ਵੇਖਿਓ, ਜਿਹਨੂੰ ਅਸੀਂ ਪੜ੍ਹਦੇ ਹਾਂ ਵੀ ਗੁਰਸਿੱਖ ਰੋਮ ਰੋਮ ਹਰ ਧਿਆਵੈ, ਕਿਵੇਂ ਧਿਆਉਂਦੇ ਨੇ? ਸਰੀਰ ਐਦਾਂ ਦੋ ਟੁਕੜੇ ਹੋ ਗਏ, ਇੱਕ ਸੱਜੇ ਤੇ ਇੱਕ ਖੱਬੇ ਪਿਆ, ਵਿੱਚੋਂ ਵੀ ਆਵਾਜ਼ ਆਉਂਦੀ ਹੈ, ਜਿਨੀ ਨਾਮ ਗਏ ਮਸ਼ੱਕਤ ਨਾਨਕ ਤੇ ਮੁਖ ਪਿਆਰਿਓ, ਸੁਣਾਉਣਾ ਸੌਖਾ ਏ, ਪੜ੍ਹ ਲੈਣਾ ਸੌਖਾ ਏ, ਬਹਿ ਕੇ ਸੁਣ ਲੈਣਾ ਸੌਖਾ ਏ।
ਧਿਆਇਆ ਘਾਲ ਉਜਲੇ।
ਮੈਂ ਕਹਿਣਾ ਪਿਆਰਿਆ, ਜਿਸ ਦਿਨ ਤੈਨੂੰ ਅਰਦਾਸ ਦੇ ਅਰਥ ਪਤਾ ਲੱਗ ਗਏ, ਜਿਸ ਦਿਨ ਤੂੰ ਕਵੇਂਗਾ ਨਾ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਚਰਖੀਆਂ ਤੇ ਉਦਣ ਤੇਰਾ ਜੇਬ 'ਚ ਫੋਨ ਨਹੀਂ ਵੱਜੇਗਾ, ਉਦੋਂ ਤੂੰ ਅਰਦਾਸ ਵਿੱਚ ਅੱਖਾਂ ਨਹੀਂ ਖੋਲੇਗਾ।
ਲੁਹਾਈਆਂ ਚੜੇ,
ਉਸ ਦਿਨ ਤੂੰ ਅਰਦਾਸ ਵਿੱਚ ਇਹ ਸਮਝ ਲਈ ਵੀ ਆਲੇ ਦੁਆਲੇ ਨਹੀਂ ਵੇਖੇਗਾ। ਜਦੋਂ ਅਰਦਾਸ ਹੋਏਗੀ ਵੀ ਯਾਰ ਗੁਰੂ ਦੇ ਪਿਆਰਿਆਂ ਨੇ ਗੁਰੂ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ, ਸਾਡੇ ਤੋਂ ਮਹਾਰਾਜ ਨੇ ਸਰੀਰ ਤੰਦਰੁਸਤ ਦਿੱਤਾ, ਸਾਡੇ ਕੋਲ ਤੇ ਫੇਰ ਨਹੀਂ ਬੈਠ ਹੁੰਦਾ। ਅਸੀਂ ਕਰਜ਼ਈ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਅਸੀਂ ਕਰਜ਼ਈ ਹਾਂ ਗੁਰੂ ਦੇ ਪਿਆਰੇ ਗੁਰੂ ਦੇ ਸਿੱਖਾਂ ਦੇ। ਤੇ ਸੁਣਿਓ ਸੰਗਤ ਜੀ, ਭਾਈ ਮਤੀ ਦਾਸ ਦਾ ਸਰੀਰ ਦੇ ਦੋ ਫਾੜ ਹੁੰਦੇ ਨੇ, ਵਿੱਚੋਂ ਆਵਾਜ਼ ਆਉਂਦੀ ਹੈ, ਜਿੰਨੀ ਨਾਮ ਗਏ ਮਸ਼ੱਕਤ ਨਾਨਕ ਤੇ ਮੁਖ ਕੇਤੀ ਛੁੱਟੀ ਤੇ ਸਤਿਗੁਰੂ ਜੀ ਕਹਿੰਦੇ ਧੰਨ ਹੈ ਉਹ ਮਤੀ ਦਾਸਾ ਤੇਰੀ ਸਿੱਖੀ, ਧੰਨ ਹੈ।
ਧਿਆਇਆ ਘਾਲ ਉਜਲੇ ਨਾਲ।
ਮਹਾਰਾਜ ਦਾ ਕਹਿੰਦੇ ਭਾਈ ਮਤੀ ਦਾਸ ਤੋਂ ਬਾਅਦ ਵੇਖੋ ਕਹਿੰਦੇ ਐਦਾਂ ਸਰੀਰ ਰੱਖਿਆ। ਸੰਗਤ ਜੀ ਟਿਕਾ ਬਣਾ ਲਿਓ, 5-7 ਮਿੰਟ ਨੇ ਫਿਰ ਸਮਾਪਤੀ। ਸਤਿਗੁਰੂ ਜੀ ਕਹਿੰਦੇ ਮਤੀ ਦਾਸਾ ਧੰਨ ਹੈ ਸਿੱਖੀ ਤੇਰੀ। ਭਾਈ ਸਤੀ ਦਾਸ ਨੇ, ਭਾਈ ਦਿਆਲਾ ਜੀ ਨੇ, ਔਰੰਗਜ਼ੇਬ ਬਾਦਸ਼ਾਹ ਕਹਿੰਦਾ ਸਰੀਰ ਨਾ ਚੱਕਿਓ। ਅੱਜ ਦੀ ਜਿਹੜੀ ਰਾਤ ਆ ਨਾ, ਦਿਨ ਅੱਜ ਦਾ ਲੰਘ ਰਿਹਾ, ਰਾਤ ਲੰਘ ਰਹੀ ਹੈ, ਸਵੇਰ ਤੋਂ ਕੰਮ ਆਰੰਭ ਹੋਇਆ ਜੀ। ਕਹਿੰਦੇ ਸਰੀਰ ਨਾ ਚੱਕਿਓ। ਕਹਿੰਦੇ ਕਿਉਂ? ਕਹਿੰਦੇ ਗੁਰੂ ਦੇ ਸਾਹਮਣੇ ਪਿਆ ਰਹਿਣ ਦਿਓ, ਗੁਰੂ ਦੀ ਵੀ ਰੂਹ ਕੰਬੇਗੀ, ਗੁਰੂ ਦੇ ਸਿੱਖਾਂ ਦੀ ਵੀ ਰੂਹ ਕੰਬੇਗੀ। ਪਰ ਇਹ ਨਹੀਂ ਸੀ ਪਤਾ ਇਹ ਗੁਰੂ ਦੇ ਪਿਆਰੇ ਨੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਭਾਈ ਸਤੀਦਾਸ ਨੂੰ ਪੁੱਛਦੇ ਨੇ ਕਿਵੇਂ ਐ? ਮਹਾਰਾਜ ਚੜ੍ਹਦੀ ਕਲਾ। ਭਾਈ ਦਿਆਲਿਆ ਕਿਵੇਂ ਐ? ਸਤਿਗੁਰੂ ਜੀ ਚੜ੍ਹਦੀ ਕਲਾ। ਸਿਮਰਨ ਕਰਦੇ ਨੇ ਕਿਵੇਂ? ਸਤਿਗੁਰੂ ਜੀ ਕਹਿੰਦੇ ਕਰੀਏ ਸਿਮਰਨ? ਮਹਾਰਾਜ ਹਾਂਜੀ। ਤੇ ਲਾਇਓ 2 ਮਿੰਟ ਸਮਾਧੀ, ਸਾਰੇ ਏਦਾਂ ਬੈਠੇ ਹੋ, ਏਦਾਂ ਢੂਹੀ ਸਿੱਧੀ ਕਰ ਲਿਓ। ਵੇਖਿਓ ਭਾਈ ਮਤੀ ਦਾਸ ਕਹਿਣਾ ਸਾਨੂੰ ਤੇ ਆਗਿਆ ਵੀ ਗੁਰੂ ਦੀ ਇਹ ਹੈ ਵੀ ਜਦੋਂ ਬੈਠਣਾ ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਕਰਕੇ ਬੈਠਣਾ। ਤੂੰ ਸਾਨੂੰ ਝੁਕਾ ਕਿਵੇਂ ਲਏਗਾ? ਸਾਨੂੰ ਤੇ ਬੈਠਣਾ ਵੀ ਮਹਾਰਾਜ ਨੇ ਇਹ ਕਿਹਾ ਵੀ ਰੀੜ੍ਹ ਦੀ ਹੱਡੀ ਸਿੱਧੀ ਰੱਖਣੀ ਹੈ, ਸਟੇਟ ਰੱਖਣੀ ਹੈ, ਬੈਠਣਾ ਵੀ ਸਿੱਧਾ।